ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਜੀ ਤੁਹਾਡਾ। ਤੇ ਅੱਜ ਮੌਸਮ ਖਰਾਬ ਆ ਤੇ ਮੀਂਹ ਪੈਣ ਲੱਗ ਪਿਆ, ਤੇ ਕਈ ਜਾਣੇ ਤਾਂ ਮੀਂਹ ਪੈਂਦਾ ਦੇਖ ਕੇ ਕਹਿੰਦੇ ਹੋਣਗੇ ਵੀ ਯਾਰ ਵੀ ਮੌਸਮ ਬੜਾ ਸੁਹਾਨਾ ਆ, ਕਿਉਂਕਿ ਗਰਮੀ ਬਹੁਤ ਸੀ, ਵੀ ਵਧੀਆ ਹੋ ਗਿਆ ਮੀਂਹ ਪੈਣ ਲੱਗ ਪਿਆ। ਪਰ ਯਾਰ ਕਹਿੰਦੇ ਹੁੰਦੇ ਆ ਵੀ ਕਿਤੇ ਨਾ ਕਿਤੇ ਉਸ ਚੀਜ਼ ਦਾ ਨੁਕਸਾਨ ਵੀ ਹੋ ਜਾਂਦਾ। ਉਹ ਸਾਹਮਣੇ ਕਣਕ ਵੱਢਦੇ ਸੀ ਤੇ ਉਹਨਾਂ ਨੂੰ ਸਾਰਾ ਆਪਦਾ ਤਾਮਝਾਮ ਚੱਕ ਕੇ ਭੱਜਣਾ ਪੈ ਗਿਆ ਕਿਉਂਕਿ ਮੀਂਹ ਆ ਗਿਆ। ਤੇ ਰੱਬ ਨੂੰ ਬਾਕੀ ਪਤਾ ਨਹੀਂ, ਕਹਿੰਦੇ ਹੁੰਦੇ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ ਆ।
ਮੀਂਹ ਪੈਂਦਾ।
ਨਹੀਂ, ਤੂੰ ਕਹ ਬੱਸ ਕਰ ਯਾਰ।
ਬਸ ਕਰ।
ਇੰਨਾ ਮੀਂਹ।
ਇੰਨਾ ਮੀਂਹ।
ਬੱਸ ਕਰ ਹੁਣ।
ਬਸ ਕਰ।
ਕਿਹਨੂੰ ਕਹਿਣਾ?
ਮੀਂਹ ਨੂੰ।
ਨਹੀਂ ਨਹੀਂ, ਮੀਂਹ ਪਾਉਂਦਾ ਕੌਣ ਆ?
ਉਹ ਇੱਥੇ।
ਨੇ ਤੂੰ ਹੁਣ ਮੈਡਮ ਹੀ ਬਣ ਗਈ, ਦਬਕੇ ਮਾਰ ਮਾਰ ਪੜਾਉਂਗੀ। ਲੈ ਦੱਸ ਜੀਤੇ, ਲਿਖ ਲਿਖੂਗਾ ਲਿਖੂਗਾ ਲਿਖੂਗਾ, ਦੇ ਲਿਖੂਗਾ।
ਕੁਝੇ। ਮਾਮੀ।
ਪਹਿਲਾਂ ਅਜੀਤ ਨੂੰ ਦੇ, ਦਾ- ਉਹਨੂੰ ਦੱਸ ਦੇ, ਲਿਖੂਗਾ, ਆਪੇ ਲਿਖੂਗਾ। ਚੱਲ ਦੇ।
ਲੈਣਾ ਸੋਹਣਾ ਕਰਦਾ। ਇੱਥੇ ਆ।
ਲਿਖੋ ਪੁੱਤ, ਸੋਹਣਾ ਕਰਕੇ ਲਿਖੋ। ਅਜੀਤ, ਦੂਜੇ ਪਾਸੇ ਘੜੀ ਆ ਪੈਨਸਲ। ਓਏ, ਹਰੇਕ ਚੀਜ਼ 'ਚ ਕਲਰ ਨਹੀਂ ਭਰੀਦੇ ਹੁੰਦੇ।
ਇੱਥੋਂ ਕੀ ਹੁੰਦਾ? ਕੁਛ ਨਹੀਂ ਹੁੰਦਾ।
ਇਧਰੋਂ ਲਿਖ ਹੁੰਦਾ, ਉਧਰੋਂ ਤਾਂ ਕੁਛ ਨਹੀਂ ਹੁੰਦਾ ਹੈਗਾ।
ਇੱਥੋਂ ਕੀ ਹੁੰਦਾ?
ਇੱਥੋਂ ਨਹੀਂ ਕੁਛ ਹੁੰਦਾ, ਉਧਰੋਂ ਲਿਖ ਹੁੰਦਾ। ਲੈ ਫਿਰ ਆ ਹੁਣ ਫਿਰ ਤਾਂ ਫਿਰ ਗੱਲ ਗਲਤ ਆ ਨਾ ਅਜੀਤ।
ਹੁੰਦਾ।
ਆ ਦੇਖ ਉੱਧਰ, ਮੈਂ ਤੈਨੂੰ ਦੱਸਦੀ, ਰੁਕ, ਵੇਟ ਕਰ।
ਨਹੀਂ ਨਹੀਂ। ਮੈਨੂੰ ਦੇ ਦੋ।
ਆ ਦੇਖ, ਆ ਜਿਹੜੇ ਆ ਦੇਖ, ਆ ਡਾਟ ਆ ਨਾ, ਇੰਨੇ ਇੰਨੇ ਇਹਦੇ ਉੱਪਰ ਉੱਪਰ ਲਾਈਨ ਮਾਰ।
ਉਹ ਦੇ ਦੇ ਮੈਨੂੰ ਦੇ ਆ ਮੀਡੀਆ ਦੇ ਦੇ।
ਹਾਂ, ਚੱਲ
ਤੇਰੀ ਆ ਭਰਾਵਾ, ਤੇਰੀ ਆ ਰੇਜ਼ਰ। ਤੂੰ ਚੱਲ ਚੱਲ
ਚੱਲ
ਲਿਖੋ ਜੀ।
ਲਿਖੋ।
ਇੱਕ ਦੋ ਤਿੰਨ, ਲਿਖਣਾ ਸਟਾਰਟ। ਆ
ਕੋਈ ਨਹੀਂ, ਕੋਈ ਨਹੀਂ ਤੂੰ ਉਹ ਤੂੰ ਆ ਉਹ ਨਾ ਕਰ।
ਜੀਤੇ ਕਿੱਦਾਂ? ਐਦਾਂ ਉਂਗਲ ਨਾ ਖੜੀ ਕਰਿਆ ਕਰ ਹਰ ਟਾਈਮ, ਐਦਾਂ ਕਰਿਆ ਕਰ।
ਆ ਆ ਏਦਾਂ।
ਆ ਐਦਾਂ ਜੀਤੇ ਨੇ ਲਿਖਣਾ ਕਰਤਾ ਵੀ ਸ਼ੁਰੂ। ਕਿਆ ਬਾਤ ਆ।
ਕਰਤਾ ਦੀਦੀ ਚੱਲ ਵੀ ਲਿਖ।
ਓ
ਪਾਪਾ, ਆ ਦੇਖੋ, ਆ ਇੱਥੇ ਕਿੰਨਾ ਨਾਈਸ ਲਿਖਿਆ ਹੈ।
ਮੈਮ ਨੇ ਲਿਖਾਇਆ ਹੋਣਾ ਨਾ।
ਨਹੀਂ ਆ, ਅੱਛਾ ਆਈਸਕ੍ਰੀਮ ਵੀ ਮਿਲੀ ਆ। ਕਿਉਂ?
ਪਾਪਾ, ਆ ਦੇ, ਆ ਦੇ ਸਟਾਰ ਸਾਨੂੰ, ਆ ਦੇ।
ਹਾਂ, ਅੱਛਾ ਸਟਾਰ ਵੀ ਮਿਲਿਆ, ਸਮਾਈਲੀ ਵੀ ਮਿਲੀ ਆ।
ਆ ਦੇ, ਆ ਦੇ ਸਮਾਈਲੀ। ਨਹੀਂ, ਆ ਦੇ, ਇੱਥੇ ਇੱਥੇ ਵੀ ਸਟਾਰ ਮਿਲਿਆ।
ਆ ਤਾਂ ਸਟਾਰ ਵਾਲਾ ਹੀ ਕੰਮ ਆ ਉਦਾਂ ਤਾਂ ਹੈ। ਓਏ ਓ ਸਟਾਰ ਲਿਖ ਵੇ।
ਪਾਪਾ, ਆਪ ਦੇਖੋ ਬਾਬਾ, ਉਹ ਤੇ ਚੈੱਕ ਕਰੋ।
ਹੈਂ, ਕਿੱਥੇ ਟਰੈਕਟਰ ਖੜਿਆ?
ਆ
ਗੱਡੀ ਆ ਉਹ ਸਾਹਮਣੇ।
ਹਾਂ, ਟਰੈਕਟਰ ਸਾਹਮਣੇ।
ਹਾਂ, ਕਿੱਥੇ ਚੱਲੇ ਆਪਾਂ?
ਪਾਪਾ ਪੂਰੇ ਕੁੱਤੇ।
ਹੈਂ, ਖੂਹ ਚੱਲੇ ਆ?
ਹਾਂ।
ਕੀ ਕਰਨਾ ਖੂਹ ਤੇ ਜਾ ਕੇ?
ਪਾਪਾ ਕਿੱਥੇ? ਆਪਾਂ ਕਿੱਥੇ ਚੱਲੇ ਆ?
ਆਪਾਂ ਐਂ ਦੀ ਜਾਂਦੇ ਆ ਖੂਹ ਤੇ। ਹੈਂ,
ਐ
ਹੂੰ, ਕਿੱਥੇ?
ਔਰ ਵੱਡੇ ਹੋ ਗਏ ਨਾ। ਔਰ ਔਰ ਔਰ
ਓਏ ਹੋਏ, ਲੈ ਲੈ ਲੈ, ਕੁੱਤਿਆਂ ਨੇ ਹੀ ਰਾਹ ਮੱਲਿਆ ਪਿਆ ਜੀਤੇ ਅੱਜ ਤਾਂ।
ਹਾਂ ਹਾਂ।
ਹੈਂ, ਡਾਂਗ ਲਿਆਉਣੀ ਸੀ ਚੱਕ ਕੇ
ਰੰਗ ਰੰਗ ਨਹੀਂ ਲੱਗ ਰਹੇ ਆਪਾਂ ਨਾ।
ਅਜੀਤ। ਉਹ ਤੇਰਾ
ਆਪਾਂ ਆਪਾਂ ਡਰ ਆਪਾਂ ਤੋਂ ਉਹ ਕੱਟ ਉਹ ਕੱਟ ਵੀ ਆਪਾਂ ਨੂੰ ਦੱਸ।
ਉਹ ਤੇਰਾ ਰੋਜ਼ ਦਾ ਹੀ ਕੰਮ ਹੋ ਗਿਆ ਯਾਰ। ਕੀ ਆ ਇੰਨੇ ਭਾਂਡੇ ਅੰਦਰੋਂ ਚੱਕ ਲਿਆਉਣੇ? ਲੈ ਚਲੋ ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਸੋਹਣੀ ਗੱਲ ਆ। ਲਓ ਜੀ, ਉਧਰ ਵੀ ਲਿਆ ਕੇ ਰੱਖ ਲਿਆ। ਠੀਕ ਆ, ਠੀਕ ਆ, ਚਲੋ ਜੀ ਬਹਿ ਜਾਓ। ਸਵਾਲ ਲਿਆਤਾ ਗੱਲ ਵਾਲਾ ਤੇ ਇੱਧਰ ਚੱਲ ਪਿਆ ਕੰਮ, ਹੋ ਗਿਆ ਸ਼ੁਰੂ। ਕੀ ਬਣ ਲੱਗਾ? ਇੰਨੇ ਭਾਂਡੇ ਤਾਂ ਕੋਈ ਰੋਟੀ ਪਕਾਉਣੀ ਹੋਵੇ ਕਿਸੇ ਨੇ ਉਹ ਨਹੀਂ ਰੱਖਦਾ ਜਿੰਨੇ ਭਾਂਡੇ ਤੁਸੀਂ ਲੈ ਆਏ ਆ। ਓਏ
ਮੈਂ ਤਾਂ ਬਣਾਉਣ ਲੱਗੀ ਆ ਚਿਕਨ ਤੇ ਤੰਦੂਰੀ ਚਿਕਨ।
ਮਿੱਟੀ ਵਾਲਾ ਚਿਕਨ ਤੰਦੂਰੀ ਪਹਿਲੀ ਵਾਰੀ ਦੇਖਿਆ। ਉਹ ਤੂੰ ਕੀ ਬਣਾਉਣ ਲੱਗਿਆ ਓਏ?
ਆ ਮੇਰਾ ਵਾ ਅੰਦਰੋਂ ਲੱਗਿਆ ਮੈਂ
ਕੋਈ ਨਹੀਂ, ਦੋਨੇ ਜਾਣੇ ਰਲ ਕੇ ਖੇਡ ਲੋ, ਲੜਿਆ ਨਾ ਕਰੋ।
ਮੇਰਾ ਖਾਣਾ ਤੇ
ਆ ਜਾ ਇੱਧਰ ਉਹਨਾਂ ਚਿਰ ਤੂੰ।
ਅੰਦਰ ਅੰਦਰ ਹੈਗੇ ਦੂਜਾ।
ਹੋਰ ਹੈ ਨਹੀਂ ਇਹ ਉੱਥੇ ਅੰਦਰ ਸਾਲਿਆ ਸੇਲ ਲੱਗੀ ਆ। ਓ ਅਜੀਤ,
ਵੀ ਬੋਲੋ ਨਾ।
ਚੱਲ ਕੋਈ ਨਹੀਂ, ਦੋ ਮਿੰਟ ਇੱਕ ਕੌਲੀ ਉਹਨੂੰ ਕਰ ਲੈਣ ਤੇ ਬਾਅਦ ਚੋਂ ਤੂੰ ਕਰੀ ਜਾਈਂ। ਨਾਲੇ ਸਵੇਰੇ ਤੂੰ ਕੱਲਾ ਦਾ ਖੇਡ ਕੇ ਗਿਆ ਆ। ਪੌਣੀ ਲੈਣੀ ਉਹ ਨਹੀਂ ਏਅਰਪੋਰਟ 'ਚ। ਨਾ ਛੇੜ ਉਹਨੂੰ ਯਾਰ, ਨਾ ਛੇੜ, ਉਹਨੇ ਥੱਕ ਜਾਣਾ ਯਾਰ। ਨਾ ਛੇੜ ਯਾਰ, ਨਾ ਛੇੜ। ਉਹਦੇ ਉਹਦਾ ਜ਼ੋਰ ਲੱਗ ਗਿਆ, ਉਹਦਾ ਜ਼ੋਰ ਲੱਗ ਗਿਆ ਜੀਤੇ। ਇੰਨਾ ਲੰਮਾ ਨਹੀਂ ਉਹਨੇ ਭੌਂਕਣਾ ਹੈਗਾ।
ਹਟ ਜਾ, ਜ਼ੋਰ ਲੱਗ ਜਾਣਾ, ਆ ਜਾ। ਵਾਹ ਜੀ ਵਾਹ, ਚੀਜ਼ ਦੇਖਣ ਵਾਲੀ ਆ। ਆਪਣੇ ਨਾ ਆਹ ਪਏ ਸੀਗੇ ਬੰਡਲ ਪਰਾਲੀ ਦੇ, ਤੇ ਇੱਥੇ ਬੰਡਲਾਂ ਦੇ ਵਿੱਚ ਨਾ ਆ ਤਿੱਤਰ ਬਹਿੰਦਾ ਸੀ ਰੋਜ਼ ਆਣ ਕੇ, ਤੇ ਅਸੀਂ ਰੋਜ਼ ਦੇਖਦੇ ਸੀ ਵੀ ਇਹ ਤਿੱਤਰ ਇੱਥੇ ਆ ਕੇ ਵੜ ਜਾਂਦਾ। ਤੇ ਅੱਜ ਆ ਕੇ ਦੇਖਿਆ ਤੇ ਪਤਾ ਲੱਗਾ ਵੀ ਅੱਠ ਆਂਡੇ ਪਏ ਆ ਤਿੱਤਰ ਦੇ। ਤੇ ਚਲੋ ਅੱਜ ਤੁਹਾਨੂੰ ਦਿਖਾਇਆ ਵੀ ਜੇ ਕੱਲ ਨੂੰ ਬੱਚੇ ਕੱਢ ਲਏ ਤਾਂ ਇੱਕ ਅੱਧਾ ਤਿੱਤਰ ਆਪਾਂ ਵੀ ਰੱਖ ਲਾਂਗੇ, ਕਿਉਂਕਿ ਕਹਿੰਦੇ ਹੁੰਦੇ ਛੋਟਾ ਜਾਨਵਰ ਪਾਲਿਆ ਤੇ ਵਧੀਆ ਤਰੀਕੇ ਨਾਲ ਰਹਿ ਲੈਂਦਾ ਹੁੰਦਾ ਨਾਲ।
ਮੇਰੀ ਬਾਤ
ਤੇ ਮੈਂ ਕਹਿੰਦਾ ਬਾਕੀ ਹੁਣ ਆਪਾਂ ਨੂੰ ਜਾਣਕਾਰੀ ਤੇ ਹੈ ਨਹੀਂ ਕਿੰਨੇ ਛੇਤੀ ਆਂਡੇ ਕੱਢਦੇ ਹੁੰਦੇ ਆ, ਪਰ ਅੱਠ ਆਂਡੇ ਆ, ਸੋਧਿਆ ਪਿਆ ਪੂਰਾ ਐ ਨੂੰ ਜਿਹੜਾ ਹੁੰਦਾ ਇਹਦਾ ਘਰ। ਲੈ ਤਾਂ ਗੱਲਬਾਤ ਪੂਰੀ ਬਣਾਈ ਪਈ ਆ ਪਤੰਦਰ ਨੇ। ਕਿਹਨੇ ਲੈ ਲਿਆ ਸੀ?
ਨਿੱਕੇ ਨੇ।
ਜੀਤੇ, ਜਿਹੜਾ ਹਾ ਨਜ਼ਾਰਾ ਤੂੰ ਇਸ ਟਾਈਮ ਲੈਣ ਡਿਆ ਨਾ ਕਮਲਿਆ, ਓਹੋ ਹੋ ਹੋ ਹੋ, ਇਹ ਨਜ਼ਾਰੇ ਦਾ ਤਾਂ ਸਵਾਦ ਹੀ ਵੱਖਰਾ ਕੇ ਹੈ। ਜੀਤਿਆ, ਉਹ ਜੀਤਿਆ, ਲੈ ਉਹ ਭਰਾਵਾ ਨਾ ਖਰਾਬ ਕਰੋ, ਸਬਜ਼ੀ ਲੱਗੀ ਹੋਈ ਆ ਇਹ। ਓ ਸ਼ਵੀ ਹਾਲ ਤਾਂ ਕੁਛ ਨਹੀਂ ਹੁੰਦਾ ਨਾ।
ਨਹੀਂ ਨਹੀਂ, ਹਾਲ ਬਹੁਤ ਵਧੀਆ।
ਹੈ ਹੈ ਅੱਗੇ ਬੁੜੀਆਂ ਇਦਾਂ ਲਈ ਆਉਂਦੀਆਂ ਹੁੰਦੀਆਂ ਸੀ ਪੱਠੇ, ਜਿੱਦਾਂ ਤੂੰ ਚੱਕੀ ਆਉਣਾ ਹੈ। ਹੈਂ?
ਉਹ ਮੈਂ ਵੀ ਬੁੜੀ ਹਾਂ।
ਅੱਛਾ, ਅਸੀਂ ਤਾਂ ਤੈਨੂੰ ਫੇਰ ਐਵੇਂ ਬੰਦਾ ਹੀ ਸਮਝੀ ਗਿਆ। ਕਿਉਂ ਨਿੰਦਰਾ?
ਇੱਧਰ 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 ਰੱਖੋ।
ਪਰੇ ਹੋ ਜਾ, ਪੈ ਗਈਆਂ ਕਿ ਨਹੀਂ ਗਾਲਾਂ? ਚੰਗਾ ਰਿਹਾ ਹੁਣ। ਹਲੇ ਕਹਿੰਦੇ ਦੁੱਧ ਚੋਣੇ, ਪਰੇ ਹੋ ਜਾ ਕਿਤੇ ਐਵੇਂ। ਆ ਦੇਖ, ਆ ਦੇਖ, ਆ ਇਹਨੂੰ ਉਦਾਂ ਕਹਿੰਦੇ ਨਾ ਵੀ ਬਾਲਟੀ ਲਿਜਾਣੀ ਆ ਚੱਕ ਕੇ, ਇਹਨੇ ਬਾਲਟੀ ਨਹੀਂ ਚੱਕਣੀ। ਉਦਾਂ ਦੇਖ ਔਖਾ ਕਿੱਦਾਂ ਹੋਣ ਡਿਆ, ਦੇਖ ਕੀ ਕਰਦਾ। ਲੈ ਲੈ, ਨਹੀਂ ਕੀ ਚੱਕਰ ਆ, ਔਖਾ ਹੋਣ ਦਾ ਕੀ ਲੋੜ ਆ, ਦੱਸ। ਆ ਦੇਖ ਲੈ ਇੱਧਰ, ਉੱਥੇ ਲਿਜਾਊ ਮਿੱਟੀ, ਉਹ ਉਹਦੇ ਟਰੈਕਟਰ ਕੋਲੇ ਦੇਖੀ ਬਾਲਟੀ। ਲੈ ਲੈ, ਔਖਾ ਹੋ ਕੇ ਲਗਿਆ, ਲੈ ਬਹੁਤ ਖੁਸ਼ ਹੋਣਾ ਹੁਣ ਇਹਨੇ ਇਦਾਂ। ਮੈਡਮ ਕਿਵੇਂ ਆ? ਹੈਂ, ਘੁੰਮ ਫਿਰ, ਬਸ ਘੁੰਮਣ ਫਿਰਨ ਤੇ ਹੀ ਰਹੀ ਹੈ। ਓਏ ਓਏ ਓ ਮੈਡਮ ਕਿਵੇਂ ਆ? ਮੂੰਹ ਦੇ ਲੈ, ਸੰਗ ਲੱਗਦੀ ਕੈਮਰੇ ਤੋਂ? ਓ ਮੈਡਮ ਕੈਮਰੇ ਤੋਂ ਸੰਗ ਲੱਗਦੀ ਆ? ਲੈ ਦੱਸ ਯਾਰ, ਵਾਕਈ ਸੰਗ ਲੱਗਦੀ ਲੱਗਦੀ ਆ ਓਏ, ਸੋਹਣੀ ਵਾਲੀ ਆ ਨਾ ਤਾਂ ਕਰਕੇ।
ਹਾਏ ਮੇਰੀ, ਹਾਏ ਮੇਰੀ ਬੁਗਲੀ ਆ।
ਤੇ ਚਲੋ ਠੀਕ ਆ ਜੀ, ਨਵੀਂ ਵੀਡੀਓ ਵਿੱਚ ਮਿਲਦੇ ਆ ਬਹੁਤ ਜਲਦੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।